Mera SatGuru Nanak channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਅੱਜ ਆਪਾਂ ਜਿਹੜੀਆਂ ਬੇਨਤੀਆਂ ਸਾਂਝੀਆਂ ਕਰਾਂਗੇ ਗੁਰਮੁਖ ਪਿਆਰਿਓ, ਉਹ ਬੇਨਤੀਆਂ ਬਹੁਤ ਜ਼ਰੂਰੀ ਨੇ। ਸਾਧ ਸੰਗਤ ਜੀਓ, ਕਿਸ ਤਰ੍ਹਾਂ ਜੋ ਆਪਾਂ ਰਾਤ ਨੂੰ ਜੂਠੇ ਬਰਤਨ ਹੁੰਦੇ ਨੇ ਉਹਨਾਂ ਨੂੰ ਇਸ ਤਰ੍ਹਾਂ ਹੀ ਰੱਖ ਦਿੰਦੇ ਹਾਂ, ਸਿੰਕ ਦੇ ਵਿੱਚ ਰੱਖ ਦਿੰਦੇ ਹਾਂ, ਉਹ ਨਹੀਂ ਰੱਖਣੇ ਚਾਹੀਦੇ, ਉਹਨਾਂ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਕਿਉਂ ਨਹੀਂ ਰੱਖਣੇ ਚਾਹੀਦੇ? ਆਪਾਂ ਬੇਨਤੀਆਂ ਜਿਹੜੀਆਂ ਨੇ ਸਾਂਝੀਆਂ ਜ਼ਰੂਰ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ ਸਾਰੀ ਸੰਗਤ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਜਿਨ੍ਹਾਂ ਬਰਤਨਾਂ ਦੇ ਵਿੱਚ ਆਪਾਂ ਖਾਧਾ, ਜਿਨ੍ਹਾਂ ਬਰਤਨਾਂ ਦੇ ਵਿੱਚ ਆਪਾਂ ਭੋਜਨ ਪ੍ਰਸ਼ਾਦਾ ਪਾਣੀ ਛਕਿਆ, ਸਾਧ ਸੰਗਤ, ਉਹ ਭੋਜਨ ਪ੍ਰਸ਼ਾਦੇ ਵਾਲੇ ਜਿਹੜੇ ਸਾਡੇ ਜੂਠੇ ਬਰਤਨ ਨੇ ਉਹਨਾਂ ਨੂੰ ਐਵੇਂ ਰਾਤ ਨੂੰ ਛੱਡ ਕੇ ਸੌਂ ਜਾਣਾ ਗੱਲ ਠੀਕ ਨਹੀਂ। ਪਹਿਲੀਆਂ ਜਿਹੜੀਆਂ ਔਰਤਾਂ ਸਨ ਉਹ ਇਸ ਗੱਲ ਤੋਂ ਅੰਦਾਜ਼ਾ ਲਗਾ ਲੈਂਦੀਆਂ ਸੀ ਕਿ ਇੱਕ ਔਰਤ ਘਰ ਦੇ ਵਿੱਚ ਕਿੰਨੀ ਕੁ ਸਿਆਣੀ ਹੈ। ਜੇਕਰ ਕੋਈ ਭਾਂਡਾ ਉਹ ਜੂਠਾ ਛੱਡ ਕੇ ਰਾਤ ਨੂੰ ਨਹੀਂ ਸੀ ਸੌਂਦੀ ਤਾਂ ਉਹਨੂੰ ਸਿਆਣੀ ਸਮਝਿਆ ਜਾਂਦਾ ਸੀ। ਜੇਕਰ ਭਾਂਡੇ ਜੂਠੇ ਸਨ ਤੇ ਉਹ ਇਸ ਤਰ੍ਹਾਂ ਹੀ ਛੱਡ ਕੇ ਸੌਂ ਜਾਂਦੀ ਸੀ, ਜੂਠੇ ਭਾਂਡਿਆਂ ਦੀ ਕੋਈ ਪਰਵਾਹ ਨਹੀਂ, ਤੇ ਉਸ ਨੂੰ ਜਿਹੜਾ ਹੈ ਨਲਾਇਕ ਸਮਝਿਆ ਜਾਂਦਾ ਸੀ, ਭਾਵ ਇਹਨੂੰ ਕੁਛ ਆਉਂਦਾ ਨਹੀਂ, ਇਹਨੂੰ ਅਕਲ ਨਹੀਂ ਹੈਗੀ। ਹਾਂ, ਉਹ ਗੱਲ ਵੱਖਰੀ ਹੈ ਜੇ ਕੋਈ ਢਿੱਲ ਮੱਠ ਹੈ, ਕੋਈ ਕੁਝ ਵੀ ਕਿਸ ਤਰ੍ਹਾਂ ਦੀ ਸਥਿਤੀ ਹੈ, ਉਹ ਗੱਲ ਵੱਖਰੀ ਰਹਿ ਜਾਂਦੀ ਹੈ। ਪਰ ਆਮ ਤੌਰ 'ਤੇ ਇੱਦਾਂ ਹਰ ਰੋਜ਼ ਹੀ ਕਰਨਾ ਇਹ ਇੱਕ ਮਾੜੀ ਆਦਤ ਹੈ। ਪੁਰਾਣੇ ਬਜ਼ੁਰਗਾਂ ਦਾ ਇੱਕ ਸੁਭਾਅ ਹੈ, ਉਹ ਮੰਨਦੇ ਨੇ ਕਿ ਭਾਂਡੇ ਜਿਹੜੇ ਨੇ ਉਹ ਰਾਤ ਨੂੰ ਜੂਠੇ ਪਏ ਸ਼ਰਾਪ ਦਿੰਦੇ ਨੇ। ਜਿਹੜਾ ਬੰਦਾ ਆਪਣੇ ਖਾ ਕੇ ਯੂਜ਼ ਕਰਕੇ ਭਾਂਡਿਆਂ ਨੂੰ ਨਹੀਂ ਮਾਂਜ ਸਕਦਾ, ਉਹਨਾਂ ਨੂੰ ਸਵਾਰ ਨਹੀਂ ਸਕਦਾ, ਉਹ ਕੁਝ ਨਹੀਂ ਕਰ ਸਕਦਾ। ਜਿਹੜਾ ਬੰਦਾ ਆਪਣੇ ਛਕ ਕੇ ਬਰਤਨ, ਗੁਰੂ ਘਰਾਂ ਦੇ ਵਿੱਚ ਆਪਾਂ ਜਾਂਦੇ ਹਾਂ, ਆਪਣੇ ਬਰਤਨ ਆਪਾਂ ਆਪ ਸਾਫ਼ ਕਰਦੇ ਹਾਂ। ਕਈ ਤੇ ਉੱਥੇ ਵੀ ਇਹੋ ਜਿਹੇ ਹੁੰਦੇ ਨੇ, ਪ੍ਰਸ਼ਾਦਾ ਛਕ ਲਿਆ ਤੇ ਬਰਤਨ ਸੁੱਟ ਕੇ ਉਹ ਗਏ ਸੋ ਉਹ ਗਏ। ਇਹ ਇੱਕ ਮਾੜੀ ਆਦਤ ਹੈ। ਜਿਹੜੇ ਬਰਤਨਾਂ ਦੇ ਵਿੱਚ ਅਸੀਂ ਛਕਿਆ ਛਕਾਇਆ ਉਹਨਾਂ ਨੂੰ ਸਾਫ਼ ਕਰਨਾ ਇੱਕ ਚੰਗੀ ਆਦਤ ਹੈ। ਇਹ ਨਾ ਵੇਖੋ ਕਿ ਬਰਤਨ ਕਿਸ ਦਾ ਜੂਠਾ ਹੈ, ਜੋ ਪਿਆ ਤੁਹਾਡੀਆਂ ਅੱਖਾਂ ਸਾਹਮਣੇ ਉਹਨੂੰ ਸਾਫ਼ ਕਰ ਦਿਓ। ਹਾਂ, ਜੇ ਬਹੁਤੇ ਬਰਤਨ ਨੇ, ਜਿੰਨੀ ਕੁ ਤੁਹਾਡੀ ਸੇਵਾ ਹੈ, ਪੰਜ ਮਿੰਟ ਦਸ ਮਿੰਟ ਜਿੰਨੇ ਕਰ ਸਕੋ ਜ਼ਰੂਰ ਕਰੋ।
ਸਾਧ ਸੰਗਤ, ਇਹ ਇਹ ਜ਼ਰੂਰੀ ਹੈ। ਆਪਣੇ ਘਰ ਦੇ ਵਿੱਚ ਜੂਠੇ ਪਏ ਬਰਤਨਾਂ ਨੂੰ ਜਿਹੜਾ ਹੈ ਉਹ ਸਾਫ਼ ਨਾ ਕਰਨਾ, ਕਹਿੰਦੇ ਘਰ ਦੇ ਵਿੱਚੋਂ ਬਰਕਤ ਚਲੀ ਜਾਂਦੀ ਹੈ। ਔਰ ਇੱਕ ਇਹ ਵੀ ਬਹੁਤ ਵੱਡਾ ਸਵਾਲ ਹੈ ਕਿ ਆਪਣੇ ਘਰ ਦੇ ਵਿੱਚ ਪਏ ਬਰਤਨ ਜਿਹੜੇ ਜੂਠੇ ਨੇ, ਸਾਰੀ ਰਾਤ ਸਿੰਕ ਦੇ ਵਿੱਚ ਪਏ, ਉਹ ਜੂਠੇ ਬਰਤਨ ਸਰਾਫ ਦਿੰਦੇ ਨੇ ਤੇ ਘਰ ਦੇ ਵਿੱਚ ਜਿਹੜੀ ਬਰਕਤ ਹੈ ਨਾ ਫਿਰ ਉਹ ਨਹੀਂ ਰਹਿੰਦੀ। ਜਦੋਂ ਜੂਠੇ ਬਰਤਨ ਘਰ ਦੇ ਵਿੱਚ ਪਏ ਨੇ, ਉਹਨਾਂ ਦੇ ਵਿੱਚ ਫਿਰ ਚੂਹੇ ਚੜ੍ਹਦੇ, ਹੋਰ ਆਪਣੇ ਘਰਾਂ ਦੇ ਵਿੱਚ ਹੁੰਦਾ ਵੇਖਿਆ, ਉਹ ਬਰਤਨਾਂ ਨੂੰ ਸਾਫ਼ ਕਰਕੇ ਆਪਣੇ ਟਿਕਾਣੇ ਲਾ ਕੇ ਆਪ ਵੀ ਰੈਸਟ ਕਰੋ, ਆਰਾਮ ਕਰੋ। ਸਾਡੀਆਂ ਬੀਬੀਆਂ ਇੰਨੀਆਂ ਆਲਸੀ ਹੋ ਗਈਆਂ, ਜੂਠੇ ਭਾਂਡੇ ਆਪਣੇ ਕੀਤੇ ਹੋਏ ਉਹਨਾਂ ਨੂੰ ਸਾਫ਼ ਕਰਨ ਦੇ ਲਈ ਵੀ ਕੰਮ ਵਾਲੀਆਂ ਲਾਈਆਂ ਹੋਈਆਂ ਨੇ। ਤੁਸੀਂ ਦੇਖਿਆ ਨਾ ਵੱਡੇ ਵੱਡੇ ਕੋਠੀਆਂ ਦੇ ਵਿੱਚ ਝਾੜੂ ਪੋਚਾ ਨਹੀਂ ਕਰਨਾ, ਬਰਤਨ ਨਹੀਂ ਮਾਂਜਣੇ, ਕੱਪੜੇ ਨਹੀਂ ਧੋਣੇ। ਹੋਰ ਘਰਾਂ ਦੇ ਵਿੱਚ ਕੰਮ ਕੀ ਹੁੰਦਾ ਬੀਬੀਆਂ ਲਈ? ਜੇ ਕੰਮ ਨਹੀਂ ਕਰ ਸਕਦੀਆਂ ਬੀਬੀਆਂ ਫੇਰ ਨਹੀਂ ਕੁਛ ਹੋ ਸਕਦਾ। ਕੋਈ ਦੁੱਖ ਤਕਲੀਫ ਹੈ ਸਰੀਰ ਨੂੰ ਫੇਰ ਗੱਲ, ਚੰਗੀਆਂ ਭਲੀਆਂ ਬੀਬੀਆਂ ਨਹੀਂ ਕਰਦੀਆਂ ਜੀ। ਭਾਂਡੇ ਪਏ ਨੇ ਸਾਰੀ ਰਾਤ ਪਏ ਨੇ, ਕੋਈ ਨਹੀਂ ਤੜਕੇ ਕੰਮ ਵਾਲੀ ਆਊ ਉਹ ਮਾਂਜ ਦੂਗੀ। ਉਹਨੂੰ ਵਿਚਾਰੀ ਨੂੰ ਬੰਨ੍ਹ ਕੇ ਦਿੱਤਾ ਹੋਇਆ ਵੀ ਉਹੀ ਮਾਂਜ, ਤੁਸੀਂ ਦੋ ਹੱਥ ਤੁਸੀਂ ਵੀ ਹਿਲਾ ਲਓ, ਤੁਸੀਂ ਰਾਤ ਨੂੰ ਤੇ ਮਾਂਜ ਦਿਓ, ਜਿਹੜੇ ਸੁਬਹ ਹੋਣਗੇ ਉਹ ਆ ਕੇ ਮਾਂਜ ਦੇਗੀ। ਉਹਨਾਂ ਦਾ ਇੱਕ ਟਾਈਮ ਟੇਬਲ ਬਣਾ, ਜਿੰਨੇ ਵੀ ਮਹਿਮਾਨ ਸਾਰਾ ਕੁਛ ਉਹ ਕਰਨਾ, ਉਹ ਸਾਰੇ ਭਾਂਡੇ ਜੂਠੇ ਤੇ ਸਾਰੀ ਰਾਤ ਆਈਂ, ਪਰ ਸਵੇਰੇ ਕੰਮ ਵਾਲੀ ਆਊ ਉਹ ਮਾਂਜੂ, ਤੇ ਜਿਹੜੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਹੋਣਗੇ, ਸ਼ਾਮ ਤੱਕ ਜਿਹੜੇ ਭਾਂਡੇ ਪਏ ਨੇ ਉਹ ਮਾਂਜ ਕੇ ਜਾਊ। ਤੇ ਬੜੀ ਹੈਰਾਨਗੀ ਦੀ ਗੱਲ ਹੈ, ਜਿਹੜਾ ਬੰਦਾ ਆਪਣੇ ਭਾਂਡੇ ਨਹੀਂ ਮਾਂਜ ਸਕਦਾ ਉਹ ਕਿਸੇ ਦਾ ਕੀ ਸਵਾਰ ਸਕਦਾ ਹੈ। ਪਹਿਲਾਂ ਵਾਲੀਆਂ ਬੀਬੀਆਂ ਨੂੰਹਾਂ ਧੀਆਂ ਨੂੰ ਟੋਕ ਦਿੰਦੀਆਂ ਸਨ। ਉਹਨਾਂ ਦਾ ਮੰਨਣਾ ਸੀ ਕਿ ਭਾਂਡੇ ਜੂਠੇ ਨਹੀਂ, ਰਾਤ ਨੂੰ ਪ੍ਰਸ਼ਾਦਾ ਛਕਿਆ ਕਿਸੇ ਨੇ ਛਕਿਆ, ਬਰਤਨ ਨਾਲ ਦੀ ਨਾਲ ਸਾਫ਼ ਕਰੋ, ਉਹਨੂੰ ਮਾਂਜੋ, ਬਰਤਨ ਜੂਠੇ ਨਹੀਂ। ਉਹਨਾਂ ਘਰਾਂ ਦੇ ਵਿੱਚ ਫਿਰ ਕਿਰਪਾ ਵੀ ਬਹੁਤ ਸੀ। ਅੱਜ ਵਾਲੇ ਘਰਾਂ ਦੇ ਵਿੱਚ ਵੇਖੋ ਫਿਰ ਕਿਸ ਤਰ੍ਹਾਂ ਦੇ ਹਾਲਾਤ ਨੇ, ਬਰਕਤਾਂ ਹੈ ਹੀ ਨਹੀਂ। ਸਾਧ ਸੰਗਤ, ਇੱਕ ਕਾਰਨ ਹੈ ਬਹੁਤ ਵੱਡਾ, ਅਸੀਂ ਆਪਣੇ ਘਰਾਂ ਦੇ ਜਿਹੜੇ ਬਰਤਨ ਨੇ ਉਹਨਾਂ ਨੂੰ ਜੂਠੇ ਨਾ ਸੁੱਟੀਏ, ਉਹਨਾਂ ਨੂੰ ਸਵਾਰ ਕੇ ਰੱਖੀਏ, ਉਹਨਾਂ ਨੂੰ ਸਵਾਰ ਕੇ ਜਿਹੜਾ ਹੈ ਰਾਤ ਨੂੰ ਧੋ ਕੇ ਸਮਾਰ ਕੇ ਉਹਨਾਂ ਨੂੰ ਅਸੀਂ ਸੰਭਾਲ ਕੇ ਆਪਣੀ ਥਾਂ ਤੇ ਰੱਖੀਏ, ਤਾਂ ਜੋ ਉਹ ਬਰਤਨ ਨੇ ਨਾ ਜਿਹੜੇ, ਉਹ ਬਰਤਨ ਸਹੀ ਤਰੀਕੇ ਦੇ ਨਾਲ ਆਪਣੀ ਥਾਂ ਤੇ ਰਹਿਣ। ਘਰ ਦੇ ਵਿੱਚ ਵੀ ਸਫਾਈ ਲੱਗਦੀ ਹੈ ਤੇ ਕੋਈ ਆਉਣ ਜਾਣ ਵਾਲਾ ਕੋਈ ਦੇਖੇ ਤਾਂ ਉਹਨੂੰ ਬੁਰਾ ਵੀ ਨਹੀਂ ਲੱਗੇਗਾ। ਔਰ ਸਾਡੀ ਮੱਤ ਦਾ ਪ੍ਰਗਟਾਵਾ ਵੀ ਬੰਦਾ ਵੇਖ ਲੈਂਦਾ ਵੀ ਕਿੰਨਾ ਕੁ ਹੈ। ਸਾਫ਼ ਸਫਾਈ ਦੇ ਵਿੱਚ ਬੰਦਾ ਜਾਂਚ ਲੈਂਦਾ ਵੀ ਕਿੰਨੀ ਕੁ ਸਾਫ਼ ਸਫਾਈ ਦਾ ਧਿਆਨ ਹੈ ਇਹਨੂੰ। ਬੜਾ ਜ਼ਿਆਦਾ ਸਾਫ਼ ਸਫਾਈ ਦਾ ਅਸੀਂ ਰੌਲਾ ਪਾਉਂਦੇ ਹੁੰਦੇ ਹਾਂ, ਐਂ ਹੋ ਜੇ, ਆਹ ਹੋ ਜੇ, ਉਹ ਹੋ ਜੇ, ਪਰ ਸਾਧ ਸੰਗਤ ਪਰ ਆਪਣੇ ਘਰ ਦੇ ਵਿੱਚ ਕਿੰਨੀ ਕੁ ਸਫਾਈ ਅਸੀਂ ਰੱਖਦੇ ਹਾਂ, ਇਹਦੇ ਬਾਰੇ ਕਦੇ ਅਸੀਂ ਸੋਚਿਆ ਹੀ ਨਹੀਂ ਹੁੰਦਾ ਕਿੰਨੀ ਕੁ ਸਫਾਈ ਰੱਖਦੇ ਹਾਂ। ਗੁਰਮੁਖ ਪਿਆਰਿਓ, ਇਹ ਸਾਫ਼ ਸਫਾਈਆਂ ਜਿਹੜੀਆਂ ਨੇ ਸਾਨੂੰ ਜ਼ਰੂਰ ਰੱਖਣੀਆਂ ਚਾਹੀਦੀਆਂ ਨੇ। ਔਰ ਅੱਜ ਜਿਹੜੀਆਂ ਬਿਮਾਰੀਆਂ ਨੇ ਉਹਦੇ ਫੈਲਣ ਦਾ ਕਾਰਨ ਹੀ ਇਹ ਹੈ ਕਿ ਅਸੀਂ ਸਾਫ਼ ਸਫਾਈਆਂ ਨਹੀਂ ਰੱਖ ਰਹੇ। ਪਾਤਸ਼ਾਹ ਨੇ ਇਸੇ ਕਰਕੇ ਪਹਿਲਾਂ ਸਮਝਾਇਆ ਸੀ ਕਿ ਜਿੱਥੇ ਤੇਰਾ ਮਨ ਸਾਫ਼ ਹੋਏ, ਉੱਥੇ ਬਾਹਰੋਂ ਵੀ ਤੈਂ ਸਭ ਕੁਝ ਸਾਫ਼ ਕਰਕੇ ਰੱਖਣਾ ਹੈ। ਲੰਗਰਾਂ ਦੇ ਵਿੱਚ ਹੋਰ ਕਿਤੇ ਸਾਫ਼ ਸਫਾਈਆਂ ਦਾ ਖਾਸ ਧਿਆਨ ਹੁੰਦਾ ਹੈ। ਉਹਦਾ ਕਾਰਨ ਇਹ ਹੁੰਦਾ ਹੈ ਪਿਆਰਿਓ ਕਿ ਸਾਫ਼ ਸਫਾਈ ਜਿਹੜੀ ਹੈ ਬਹੁਤ ਜ਼ਰੂਰੀ ਹੈ, ਕਿਉਂਕਿ ਜੇਕਰ ਅਸੀਂ ਸਾਫ਼ ਸਫਾਈ ਆਪ ਖੁਦ ਆਪਣੇ ਸਰੀਰ ਦੀ ਸਾਫ਼ ਸਫਾਈ, ਕਈ ਤੇ ਇਹੋ ਜਿਹੇ ਨੇ ਜਿਹੜੇ ਨਹਾਉਂਦੇ ਹੀ ਨਹੀਂ, ਠੰਡ ਆ ਜਾਣ ਤੋਂ ਮਹੀਨਾ ਮਹੀਨਾ ਨਹੀਂ ਨਹਾਉਂਦੇ। ਜਿਹੜਾ ਬੰਦਾ ਆਪਣੇ ਸਰੀਰ ਦੀ, ਆਪਣੀਆਂ ਵਰਤਣ ਵਾਲੀਆਂ ਰੋਜ਼ਮਰਰਾ ਚੀਜ਼ਾਂ ਦੀ ਸਾਫ਼ ਸਫਾਈ ਨਹੀਂ ਕਰ ਸਕਦਾ, ਉਹ ਬੰਦਾ ਕੀ ਕਰ ਸਕਦਾ? ਉਹ ਬੰਦੇ ਕੋਲੇ ਬਰਕਤ ਨਹੀਂ ਰਹਿੰਦੀ, ਉਹ ਬੰਦਾ ਕੁਝ ਨਹੀਂ ਕਿਸੇ ਦਾ ਸਵਾਰ ਸਕਦਾ। ਜਿਹੜਾ ਆਪਣਾ ਨਹੀਂ ਸਵਾਰ ਸਕਿਆ, ਉਹ ਤੁਹਾਡਾ ਕੀ ਸਵਾਰੇਗਾ? ਕਦੇ ਇਸ ਗੱਲ ਨੂੰ ਨੋਟ ਕਰ ਲਿਆ ਜੇ ਸਾਧ ਸੰਗਤ। ਇਸ ਕਰਕੇ ਮੈਂ ਕਈ ਵਾਰੀ ਬੇਨਤੀਆਂ ਸਾਂਝੀਆਂ ਕੀਤੀਆਂ ਸਾਧ ਸੰਗਤ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਜਦੋਂ ਪਾਵਨ ਬਾਣੀ ਨੂੰ ਪੜ੍ਹਦੇ ਹਾਂ, ਪਾਵਨ ਬਾਣੀ ਨੂੰ ਵਿਚਾਰਦੇ ਹਾਂ, ਤੇ ਸਾਧ ਸੰਗਤ ਉਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਮਿਲਦੀਆਂ ਨੇ। ਪਾਤਸ਼ਾਹ ਕਹਿੰਦੇ ਨੇ, ਜਿਸ ਸਿਮਰਤ ਦੁੱਖ ਡੇਰਾ ਢਹੈ, ਜਿਸ ਸਿਮਰਤ ਜਮ ਕਿਛੂ ਨਾ ਕਹੈ। ਪਾਤਸ਼ਾਹ ਨੇ ਜਿਸ ਪਰਮਾਤਮਾ ਦਾ ਸਿਮਰਨ ਕੀਤਿਆਂ ਸਾਰੇ ਦੁੱਖ ਦੂਰ ਹੋ ਜਾਂਦੇ ਨੇ, ਜਿਸ ਦਾ ਨਾਮ ਸਿਮਰਿਆਂ ਮੌਤ ਦਾ ਡਰ ਪੋ ਨਹੀਂ ਸਕਦਾ, ਤੇ ਯਾਦ ਰੱਖੀ ਇਸੇ ਤਰ੍ਹਾਂ ਆਪਣੇ ਸਰੀਰ ਦੀ ਸਫਾਈ ਰੱਖਿਆ ਤੈਨੂੰ ਬਿਮਾਰੀਆਂ ਪੋ ਨਹੀਂ ਸਕਣਗੀਆਂ, ਤੇ ਤੇਰਾ ਤਨ ਵੀ ਤਾਂ ਸਾਫ਼ ਹੋਏਗਾ ਜੇ ਤੂੰ ਆਪਣੇ ਮਨ ਦੀ ਚੰਗੀ ਤਰ੍ਹਾਂ ਸਫਾਈ ਕਰੇਗਾ। ਜੇ ਮਨ ਵੀ ਗੰਦਾ ਤੇ ਤੈਨੂੰ ਬਾਹਰੋਂ ਜਿਹੜੀ ਹੈ ਸਫਾਈ ਕੀ ਕਵਾਏਗੀ, ਤੈਨੂੰ ਬਾਹਰ ਵੀ ਸਭ ਕੁਝ ਗੰਦਾ ਹੀ ਲੱਗਣਾ ਚੰਗਾ, ਜੇਕਰ ਤੇਰੇ ਅੰਦਰ ਕੋਈ ਸਫਾਈ ਨਹੀਂ। ਪਾਤਸ਼ਾਹ ਕਹਿੰਦੇ ਅੰਦਰ ਦੀ ਸਫਾਈ ਕਰੀ, ਬਾਹਰੋਂ ਤਾਂ ਸਾਫ਼ ਰੱਖਦੇ ਹੀ ਰੱਖਦਾ ਤੇ ਬਾਹਰੋਂ ਆਪਣੀਆਂ ਚੀਜ਼ਾਂ ਨੂੰ ਸਾਫ਼ ਕਰੀ। ਅੱਜ ਦਾ ਕੰਮ ਕੱਲ੍ਹ ਤੇ ਨਾ ਛੱਡੋ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਹਾ ਸੀ, ਜੋ ਤੇਰੇ ਕਰਨ ਵਾਲੇ ਕੰਮ ਨੇ ਉਹ ਤੂੰ ਜ਼ਰੂਰ ਕਰਿਆ ਕਰ ਪਿਆਰਿਆ, ਉਹ ਨਾਲ ਦੀ ਨਾਲ ਕਰ ਦਿਆ। ਇਸੇ ਕਰਕੇ ਸਤਿਗੁਰ ਸਿੱਖ ਨੂੰ ਆਲਸੀ ਨਹੀਂ ਬਣਾਇਆ। ਇਹਨਾਂ ਗੱਲਾਂ ਵੱਲ ਧਿਆਨ ਜ਼ਰੂਰ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।